ਅਸੀਂ ਪਹੁੰਚ ਗਏ ਹਾਂ ਜੀ ਇਸ ਟਾਈਮ ਨਗਰ ਕੌਂਸਲ ਦੇ ਮੇਨ ਦਫ਼ਤਰ ਦੇ ਵਿੱਚ ਹੈ ਔਰ ਅਸੀਂ ਦੇਖ ਰਹੇ ਹਾਂ, ਮੈਂ ਤਾਂ ਲੰਘ ਰਿਹਾ ਸੀਗਾ ਵੀ ਦੁਨੀਆ ਕਿੰਨੀ ਗਰਮੀ ਪੈ ਰਹੀ, ਕਈ ਦਿਨਾਂ ਤੋਂ ਬੇਹਾਲ ਹੈ ਦੁਨੀਆ। ਪੱਖੇ ਜੇ ਘੱਟ ਵੋਲਟੇਜ ਆ ਜਾਏ ਤਾਂ ਵੀ ਲੋਕ ਦੇਖਦੇ ਆ ਵੀ ਘੱਟ ਵੋਲਟੇਜ ਆ ਗਈ ਤੇ ਬੜੇ ਬੇਚੈਨ ਹੋ ਰਹੇ ਬੱਚੇ ਵੀ ਤਾਂ ਬਜ਼ੁਰਗ ਵੀ। ਤੇ ਆਹ ਸਾਡੇ ਅਵਤਾਰ ਸਿੰਘ ਜੀ Nagla, ਜਿਨ੍ਹਾਂ ਦੀ ਆਪਣੀ ਲੜਾਈ ਕੋਈ ਨਹੀਂ ਔਰ ਇਹ ਲੜਾਈ ਸਮਾਜ ਵਾਸਤੇ ਲੜ ਰਹੇ ਆ। ਤੇ ਮੈਂ ਦੇਖ ਰਿਹਾ ਵੀ ਇੱਕ ਫਾਈਲ ਕਵਰ ਪਤਾ ਨਹੀਂ ਕਿੱਥੋਂ ਕੱਢਿਆ ਇਹਨਾਂ ਨੇ ਤੇ ਇਹ ਪੱਖੀ ਝੱਲ ਰਹੇ ਆ ਕਿ ਆਖਰ ਬਹੁਤ ਤੇਜ਼ ਗਰਮੀ ਪੈ ਰਹੀ ਹੈ ਸ਼ਹਿਰ 'ਚ। ਔਰ Nagla ਜੀ, ਇੰਨੀ ਗਰਮੀ ਦੇ ਵਿੱਚ ਤਾਂ ਬਹੁਤ ਮੁਸ਼ਕਿਲ ਹੈ, ਤੁਸੀਂ ਤਾਂ ਲੋਕਾਂ ਦੀ ਲੜਾਈ ਲੜ ਰਹੇ ਹੋ, ਆਪਣੀ ਲੜਾਈ ਹੁੰਦੀ ਤਾਂ ਵੱਖਰੀ ਗੱਲ ਸੀ।
ਜੀ, ਇਹ ਅਕਾਲ ਪੁਰਖ ਪਰਮਾਤਮਾ ਜੀ ਦੀ ਬਖਸ਼ਿਸ਼ ਸਦਕਾ ਜੋ ਆਪ ਜਿਹੇ ਸੂਝਵਾਨ ਪੱਤਰਕਾਰ ਜੋ ਸਾਡੀ ਅੱਜ ਕਵਰੇਜ ਕਰਕੇ ਪਬਲਿਕ ਦੇ ਵਿੱਚ ਵਾਇਰਲ ਹੋਏਗੀ, ਸਾਰੇ ਸਰੋਤਿਆਂ ਦਾ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪੰਨੂ ਸਾਹਿਬ ਜੀ ਨੇ ਜੋ ਅੱਜ ਆ ਕੇ ਸਾਡੀ ਇੱਥੇ ਕਿਸ ਮੁੱਦੇ ਦੇ ਉੱਤੇ ਬੈਠੇ ਆ, ਉਹਦੇ ਵਿਚਾਰ ਹੋਏ ਆ। ਉਹਨਾਂ ਨੂੰ ਦੱਸਿਆ ਕਿ ਜੋ ਨਗਰ ਕੌਂਸਲ ਜੀਰਕਪੁਰ ਦੇ ਅਧੀਨ ਪੈਂਦੇ ਪਿੰਡਾਂ ਦੀਆਂ ਪੰਚਾਇਤੀ ਸ਼ਾਮਲਾਤ ਸਰਕਾਰੀ ਜ਼ਮੀਨਾਂ ਤੇ ਅਵੈਧ ਕਬਜ਼ੇ, ਗੈਰ ਕਾਨੂੰਨੀ ਢੰਗ ਨਾਲ ਉਹਨਾਂ ਤੇ ਹਾਊਸਿੰਗ ਪ੍ਰੋਜੈਕਟ ਨਜਾਇਜ਼ ਉਸਾਰੀਆਂ, ਜਿਹੜੇ ਰਸਤਿਆਂ ਦੀ ਉੱਤੇ ਨਜਾਇਜ਼ ਉਸਾਰੀਆਂ, ਉਹਨਾਂ ਸੰਬੰਧੀ ਜਿਹੜੇ ਪੁਰਾਣੇ ਨਜਾਇਜ਼ ਕੀਤੇ ਕਬਜ਼ਿਆਂ ਸੰਬੰਧੀ ਸੰਘਰਸ਼ ਤੇ ਬੈਠੇ ਆ। 20 ਸਾਲ ਤੋਂ ਮੈਂ ਸੰਘਰਸ਼ ਕਰਦਾ ਆ ਰਿਹਾ, ਜਿਹਦੇ ਵਿੱਚ ਹਰ 6 ਮਹੀਨੇ ਬਾਅਦ ਮੇਰੇ ਤੇ ਜਿਹੜਾ ਪਰਚਾ ਦਰਜ ਹੋ ਜਾਂਦਾ ਸੀ ਤੇ 6 ਮਹੀਨੇ ਮੇਰੇ ਜੇਲ੍ਹ 'ਚ ਲੱਗ ਜਾਂਦੇ ਸੀ, ਲੱਖ 1.5 ਲੱਖ ਰੁਪਇਆ ਮੈਨੂੰ ਖਰਚਾ ਆ ਜਾਂਦਾ ਸੀ। ਤੇ ਇਹ 24ਵਾਂ ਪਰਚਾ ਸੀ ਜੋ ਐਨ ਕੇ ਸ਼ਰਮਾ ਜੀ ਨੇ ਮੇਰੇ ਤੇ 50,000 ਰੁਪਏ ਦਾ ਫਿਰੌਤੀ ਮੰਗਣ ਦੇ ਦੋਸ਼ ਸ਼ਿਕਾਇਤ ਲਾ ਕੇ ਮੈਨੂੰ ਜੇਲ੍ਹ ਭੇਜਿਆ ਗਿਆ ਤੇ ਮੇਰੀ ਅਨੰਦਪੁਰ ਸਾਹਿਬ ਤੋਂ ਨੋਮੀਨੇਸ਼ਨ ਵੀ ਰੱਦ ਹੋ ਗਈ। ਤੇ ਇਲੈਕਸ਼ਨ ਦੇ ਵਿੱਚ ਮੈਂ 1 ਅਪ੍ਰੈਲ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਆਜ਼ਾਦ ਉਮੀਦਵਾਰ ਲਈ ਅਨੰਦਪੁਰ ਸਾਹਿਬ ਤੋਂ ਨੋਮੀਨੇਸ਼ਨ ਭਰੀ ਸੀ ਤੇ ਮੈਂ 1 ਜੂਨ ਨੂੰ ਮੈਨੂੰ ਜਿਹੜਾ ਹੈ 29 ਮਈ ਨੂੰ ਇਹਨਾਂ ਨੇ ਗ੍ਰਿਫਤਾਰ ਕਰਕੇ ਪਟਿਆਲਾ ਕੇਂਦਰੀ ਜੇਲ੍ਹ 'ਚ ਬੰਦ ਕਰ ਦਿੱਤਾ ਸੀ।
ਆਪ ਤੁਸੀਂ ਇਲੈਕਸ਼ਨ 'ਚ ਖੜੇ ਸੀ ਉੱਥੇ? ਇਸ ਥਾਣੇ ਦੇ ਵਿੱਚ ਤੁਹਾਡੇ ਕਿੰਨੇ ਕੇਸ ਸੀਗੇ?
ਇਹਦੇ 'ਚ 24ਵਾਂ ਪਰਚਾ ਜੀ।
24ਵਾਂ। ਜਿੱਦਣ ਦੇ ਇੱਥੇ ਬੈਠੇ ਆ, ਲੋਕਾਂ ਦੀ ਆਵਾਜ਼ ਚੱਕ ਰਿਹਾ, ਉਦੋਂ ਦਾ ਮੁੜ ਕੇ ਕੇਸ ਤਾਂ ਨਹੀਂ ਪਿਆ?
ਹਾਂਜੀ, ਜਿਸ ਦਿਨ ਦਾ ਮੈਂ 15 ਅਗਸਤ 2024 ਤੋਂ ਇੱਥੋਂ ਬੈਠਾ, ਮੈਨੂੰ ਸਭ ਤੋਂ ਵੱਡੀ ਰਾਹਤ ਇਹ ਮਿਲੀ ਹੈ, ਹੁਣ 9 ਮਹੀਨੇ ਹੋ ਗਏ ਆ ਵੀ ਮੇਰੇ ਤੇ ਕੋਈ ਪਰਚਾ ਨਹੀਂ ਹੋਇਆ।
ਜਿਹੜਾ ਮੇਰਾ ਪਰਚਾ ਹੋ ਜਾਂਦਾ ਜੀ, 6 ਮਹੀਨੇ ਮੈਂ ਜੇਲ੍ਹ ਚਲਾ ਜਾਂਦਾ ਸੀ ਤੇ ਲੱਖ 1.5 ਲੱਖ ਰੁਪਇਆ ਮੇਰਾ ਖਰਚਾ ਆ ਜਾਂਦਾ ਸੀ, ਘਰ ਤੋਂ ਬੇਘਰ। ਹੁਣ ਮੈਂ 9 ਤੋਂ 5 ਵਰਕਿੰਗ ਡੇ ਇੱਥੇ ਮੈਂ ਧਰਨੇ ਤੇ ਬੈਠਦਾ ਤੇ ਸ਼ਾਮ ਨੂੰ ਮੈਂ ਆਪਣੇ ਘਰ ਚਲਾ ਜਾਂਦਾ।
ਤੁਸੀਂ ਇੱਥੇ ਹਾਜ਼ਰੀ ਪਾ ਕੇ ਜਾਂਦੇ ਹੋ?
ਇੱਥੇ ਹਾਜ਼ਰੀ ਡੇਲੀ ਆ ਕੇ, ਜਿਵੇਂ ਸਾਡੇ ਸੀਆਈਡੀ ਸਟਾਫ ਹੈ, ਉਹਨਾਂ ਨੂੰ ਸਾਰੇ ਸੰਬੰਧਿਤ ਅਫਸਰਾਂ ਨੂੰ ਰੋਜ਼ ਦੀ ਫੋਟੋ ਪਾ ਕੇ ਉਹਨਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਵੀ ਜਿਹੜੇ ਮੇਰੀ ਵੱਲੋਂ ਦਿੱਤੀਆਂ ਸ਼ਿਕਾਇਤਾਂ, ਇਹ ਸਾਰੀਆਂ ਲਿਖੀਆਂ ਬੋਰਡ ਤੇ, ਵੀ ਜਦੋਂ ਤੱਕ ਇਹਨਾਂ ਦੀ ਕਾਰਵਾਈ ਹੋ ਕੇ ਕਲੀਅਰ ਨਹੀਂ ਹੁੰਦਾ, ਉਦੋਂ ਤੱਕ ਮੇਰਾ ਇਹ ਰੋਸ ਪ੍ਰਦਰਸ਼ਨ ਸ਼ਾਂਤਮਈ ਮਾਹੌਲ 'ਚ ਜਾਰੀ ਰਹੇਗਾ।
ਸੋ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਧੰਨਵਾਦ ਜੀ।
ਔਰ ਤੁਹਾਡੇ ਹੋਰ ਵੀ ਮੀਡੀਆ ਵਾਲੇ ਆਉਂਦੇ ਕੋਈ?
ਮੀਡੀਆ ਵਾਲੇ ਆਉਂਦੇ ਬਹੁਤ ਹੈ, ਪਰ ਹੁਣ ਇਹ ਨਹੀਂ ਪਤਾ ਵੀ ਇਸ ਨੂੰ ਕਿਉਂ ਨਹੀਂ ਅੱਗੇ ਪਬਲਿਕ ਦੇ ਵਿੱਚ ਪ੍ਰਚਾਰ ਕਰ ਰਹੇ ਹੈ, ਖਬਰ ਕਿਉਂ ਨਹੀਂ ਲੱਗਦੀ। ਇਹ ਵੀ ਜਾਂਚ ਦਾ ਵਿਸ਼ਾ ਵੈਸੇ ਤੁਸੀਂ ਦੱਸਿਆ, ਅਸੀਂ ਤਾਂ ਬੈਠੇ ਆ।
ਚਲੋ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਲੋਕਾਂ ਦੀ ਲੜਾਈ ਲੜ ਰਹੇ ਹੋ, ਤੁਹਾਡਾ ਆਪਣਾ ਕੋਈ ਮਕਸਦ ਨਹੀਂ ਇਹਦੇ ਵਿੱਚ ਹੈ।
ਜੇਕਰ ਇਹ ਨਗਰ ਕੌਂਸਲ ਜੀਰਕਪੁਰ ਦੇ ਅਧਿਕਾਰ ਨਿਯਮਾਂ ਅਨੁਸਾਰ ਜਿਹੜਾ ਦੋ ਗੱਠੇ ਦਾ ਰਸਤਾ ਹੈ, ਉਹ 20 ਫੁੱਟ ਹੋਣਾ ਚਾਹੀਦਾ ਸੀ, ਜਿਹੜਾ ਚਾਰ ਗੱਠੇ ਦਾ ਉਹ 40 ਫੁੱਟ ਹੋਣਾ ਚਾਹੀਦਾ ਸੀ, ਜਿਹੜਾ ਲਿੰਕ ਰੋਡ ਹੈ ਉਹ 66 ਫੁੱਟ ਚੌੜਾ ਹੁੰਦਾ, ਤੇ ਅੱਜ ਨਗਰ ਕੌਂਸਲ ਜੀਰਕਪੁਰ ਚੰਡੀਗੜ੍ਹ ਨਾਲੋਂ ਸੁੰਦਰ ਸ਼ਹਿਰ ਬਣਨਾ ਸੀ। ਅੱਜ ਤੁਸੀਂ ਢਕੌਲੀ 'ਚ, ਬਲਟਾਣੇ 'ਚ, ਜਿੱਥੇ ਵੀ ਮਰਜ਼ੀ ਵੜ ਜਾਓ, ਰਸਤਿਆਂ 'ਚ ਕਿੰਨੀ ਦਿੱਕਤ ਹੈ, ਸੀਵਰੇਜ ਦੀ, ਟੁੱਟੀਆਂ ਸੜਕਾਂ, ਕਿੰਨਾ ਬੁਰਾ, ਬਿਜਲੀ ਦੇ ਟਰਾਂਸਫਾਰਮ, ਪਾਰਕ ਵਾਸਤੇ ਕੋਈ ਸਾਧਨ ਨਹੀਂ ਹੈ।
ਹਾਂ, ਔਰ ਨਿਊਜ਼ ਵੀ ਲੱਗੀ ਪਿੱਛੇ ਜਿਹੇ ਵੀ 1500 ਬਿਜਲੀ ਦਾ ਕਨੈਕਸ਼ਨ ਮੀਟਰ ਰੋਜ਼ ਲੱਗ ਰਹੇ ਆ।
ਜੀ ਜੀ।
ਤੇ ਟਰਾਂਸਫਾਰਮਰ ਉਹੀ ਆ ਤੇ ਪਾਵਰ ਹਾਊਸ ਵੀ ਕੋਈ ਅਪਗ੍ਰੇਡ ਨਹੀਂ ਕੀਤਾ।
ਬਿਲਕੁਲ ਜੀ।
ਤੇ ਮੈਂ ਤਾਂ ਹੈਰਾਨ ਹੋ ਗਿਆ, ਤੁਸੀਂ ਇੰਨੀ ਗਰਮੀ ਦੇ ਵਿੱਚ ਇੱਕ ਫਾਈਲ ਲੈ ਕੇ ਤਾਂ
ਮੈਂ ਈਓ ਸਾਹਿਬ ਨੂੰ ਕਿਹਾ, ਮੈਂ ਕੋਈ ਆਪਣੇ ਨਿੱਜੀ ਸਵਾਰਥ ਵਾਸਤੇ ਨਹੀਂ ਬੈਠਾ, ਮੈਂ ਤਾਂ ਜੋ ਸਰਕਾਰ ਤੁਹਾਨੂੰ ਤਨਖਾਹਾਂ ਦੇ ਰਹੀ ਆ, ਮਸ਼ੀਨਰੀ ਤੁਹਾਡੇ ਕੋਲ ਆ, ਤੁਹਾਡੀ ਡਿਊਟੀ ਬਣਦੀ ਹੈ। ਮੈਂ ਬਿਨਾਂ ਪੈਸਿਆਂ ਤੋਂ, ਬਿਨਾਂ ਮਸ਼ੀਨਰੀ ਤੋਂ ਤੁਹਾਨੂੰ ਜਾਗਰੂਕ ਕਰ ਰਿਹਾ ਵੀ ਉੱਥੇ ਨਜਾਇਜ਼ ਕਬਜ਼ਾ ਹੋ ਰਿਹਾ, ਉੱਥੇ ਗਲਤ ਉਸਾਰੀਆਂ ਹੋ ਰਹੀਆਂ ਤੇ ਤੁਸੀਂ ਉਹਨਾਂ ਤੇ ਕਾਰਵਾਈ ਕਰੋ। ਤੇ ਮੈਨੂੰ ਉਰੇ ਇਸ ਕਰਕੇ ਬੈਠਣਾ ਪਿਆ ਕਿਉਂਕਿ 6 ਮਹੀਨੇ ਬਾਅਦ ਪਰਚਾ ਦਰਜ ਹੋ ਜਾਂਦਾ ਸੀ, ਮੁੜ ਕੇ ਜੇਲ੍ਹ 'ਚ ਲੱਗ ਜਾਂਦੇ ਸੀ, ਇੰਨੇ ਨੂੰ ਬਾਹਰ ਆਂਦਾ ਸੀ, ਇਹ ਸ਼ਿਕਾਇਤਾਂ ਦਫ਼ਤਰ ਦਾਖਲ ਹੋ ਜਾਂਦੀਆਂ ਸੀ।
ਚਲੋ ਜੀ, ਨਗਲਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਧੰਨਵਾਦ ਜੀ ਤੁਹਾਡਾ, ਪੰਨੂ ਸਾਹਿਬ।
ਕਰਕੇ ਐਸੀ ਤੇਜ਼ ਗਰਮੀ ਦੇ ਵਿੱਚ ਵੀ ਤੁਸੀਂ ਲੋਕਾਂ ਦੀ ਆਵਾਜ਼ ਉਠਾ ਰਹੇ ਹੋ।
ਜੀ ਜੀ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ। BS Pannu, Lishkara Times, Zirakpur.